ਆਪਣਾ ਸੀਸਗੰਜ ਗੁਰਦੁਆਰੇ ਦੇ ਮੂਹਰੇ ਉੱਥੇ ਸਮਾਨ ਜਿਹਾ ਵੇਚਣ ਆ ਜਾਂਦੇ ਨੇ, ਉਹ ਬਹੁਤ ਵੇਚਦੇ ਫਿਰਦੇ ਹੁੰਦੇ ਨੇ। ਤੇ ਉਹ ਭਾਈ ਕੋਈ ਚੱਕੀ ਫਿਰੇ ਰੁਮਾਲਾਂ, ਉਹਨੇ ਰੁਮਾਲ ਸੀ ਨੇ ਖੋਲ੍ਹ ਕੇ ਵਿੱਚ ਪੈਕਟ 'ਚ ਪਾੜ ਕੇ ਪੈਕਟ ਜਾਂ ਚਾਲ ਜੇ ਕੱਢ ਕੇ ਐਂ ਦਿਖਾਤੀ ਬਈ ਬਹੁਤ, ਜਿਵੇਂ ਆਪਣੇ ਰੁਮਾਲ ਹੁੰਦੇ ਆ, ਆਪਣੇ ਦਿੰਦੇ ਨੇ 25 ਰੁਪਏ ਦੀ ਇੱਕ, ਹਾਂ ਪੂਰੀ ਵੱਡੀ, ਆਪਣੇ ਤਾਂ 25 ਰੁਪਏ ਦੇ ਇੱਕ ਦਿੰਦੇ ਨੇ।
ਆਹੋ ਵੀ ਚੌੜੀ ਐ। ਹਾਂ।
ਤੇ ਭਾਈ ਮੈਂ ਕਿਹਾ ਵੀ ਲੈ ਵਧੀਆ ਰੁਮਾਲ ਆ। ਮੈਂ ਕਿਹਾ ਕਿੰਨੇ ਦਵੇਂਗਾ ਬਈ? ਕਹਿੰਦਾ ਜੀ ਪੈਕਟ ਹੈ, 10 ਪੀਸ ਦਾ ਪੈਕਟ ਹੈ, ਠੀਕ ਹੈ। ਕਹਿੰਦਾ ਤੁਹਾਨੂੰ ਦਊਂਗਾ 150 ਦਾ। ਮੈਂ ਕਿਹਾ 150 ਦਾ ਕਿਤੇ ਹੋਰ ਦਾ ਉੱਥੇ, ਮੈਂ ਸਾਨੂੰ 20 ਦਾ ਉੱਥੇ ਮਿਲ ਜਾਂਦੀ ਹੈ ਸਾਨੂੰ, ਫਿਰ ਸਾਨੂੰ ਕੀ ਫਾਇਦਾ ਹੋਇਆ? ਅਤੇ ਉਹਦੀ ਗੱਲ ਮੁਕਾ ਸਿਰੇ ਅਸੀਂ ਉਹਨੂੰ ਕਹਿ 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 ਰੇਟ ਉਸਨੂੰ 50 ਰੁਪਏ ਕਹਿ ਤਾ। ਕਹਿੰਦਾ ਲੈ ਸਰਦਾਰ ਜੀ 50 ਦੀ ਨਹੀਂ ਦਿੰਦਾ ਮੈਂ, 50 ਦਾ ਰੇਟ ਹੁੰਦਾ ਕੋਈ? ਅਸੀਂ ਕਿਹਾ ਵੀ ਦੋ ਤਿੰਨ ਜਣੇ ਸਾਰੇ ਇਕੱਠੇ ਲੈ ਲਾਂਗੇ ਅਸੀਂ ਪੈਕਟ 'ਚ ਤੇਰੇ। ਚੱਲ ਇੱਕ ਪੈਕਟ ਭਾਈ ਮੈਂ ਲੈ ਲਿਆ, ਇੱਕ ਨੇ ਹੋਰ 50 ਪੰਜਾਹ ਨੂੰ, ਉਹ ਚਾਰ ਨੂੰ ਦੇ ਗਿਆ, 200 ਦੇ ਚਾਰ ਪੈਕਟ ਦੇ ਗਿਆ। ਅਸੀਂ ਭਾਈ ਪਾ ਲਏ ਬੈਗ 'ਚ ਫੜ ਕੇ, ਪਾਏ ਹੋਏ ਬੈਗ 'ਚ। ਰਾਤ ਨੂੰ ਉੱਥੇ ਰਹੇ ਅਸੀਂ ਗੁਰਦੁਆਰੇ। ਤੜਕੇ ਜਦੋਂ ਪਿੰਡ ਆਏ, ਪਿੰਡ ਆ ਕੇ ਭਾਈ ਮਹਾਰਾਜ ਰੁਮਾਲਾਂ ਮਿਲ ਗਈਆਂ, 5 ਰੁਪਏ ਰੁਮਾਲ ਮਿਲ ਗਈ। ਮੈਂ ਘਰੇ ਕਿਹਾ, ਮੈਂ ਕਿਹਾ ਵੀ ਹਾਂ ਉਰੇ ਤਾਂ ਭਾਈ 20 ਰੁਪਏ, ਉੱਥੇ 5 ਦੀ ਮਿਲ ਗਈ।
ਲਿਆ ਉਹ ਆਪਾਂ ਤਾਂ ਤਰ ਗਏ ਹੈਂ।
ਮੈਂ ਇੰਨਾ ਫਰਕ ਆ ਦਿੱਲੀ।
ਹੂੰ।
ਭਾਈ ਅਸੀਂ ਉਹ ਪੈਕਟ ਜਦੋਂ ਖੋਲ੍ਹਿਆ ਸੀ ਰੇ, ਉਹਦਾ ਸਾਲੀਆਂ ਰੁਮਾਲਾਂ ਜੂੜੇ ਤੇ ਬਸ ਆਉਣ।
ਲੈ। ਉਹ ਜਿਹੜੀਆਂ ਕਿ ਦੇ
ਉਹ ਪਤਾ ਨਹੀਂ ਕਿਵੇਂ ਦਾ ਜੀ ਪੈਕਿੰਗ ਕੀਤੀ ਹੋਈ ਭਾਈ, ਦੇਖਣ ਨੂੰ ਲੱਗਣ ਵੱਡੀਆਂ ਹੈਗੀ, ਉਹ ਨਿੱਕੀਆਂ ਨਿੱਕੀਆਂ ਜਿਹੀਆਂ।
ਮੈਂ ਤੈਨੂੰ ਸਾਡੇ ਨਾਲ ਵੀ ਦੋ ਵਾਰੀ ਹੋ ਗਈ ਉਹ ਗੱਲ। ਮੈਂ ਤੇ ਦੀਪੂ ਅਸੀਂ ਭਾਈ ਜਿਹੜਾ ਵਿਸ਼ਵਕਰਮਾ ਦਾ ਉਹ ਆ ਮੰਦਰ, ਉਹਦੇ ਲਈ ਕੰਮ ਕਰੀਏ ਸੀ। ਸਾਨੂੰ ਕਹਿੰਦਾ ਲੋਈਆਂ ਲੈ ਲਓ ਭਾਈ ਓਏ, ਐਂ ਜਾਂਦਾ ਸੀ।
ਹੂੰ
ਮੈਂ ਕਿਹਾ ਯਾਰ ਲੋਈ ਭਾਈ ਅਸੀਂ ਤਾਂ ਕੀ ਕਰਨੀ ਆ। ਉਹ ਕਹਿੰਦਾ ਭਾਈ ਲੈ ਲਓ, ਜੰਮੀ ਸਸਤੀ ਦਿੰਦਾ।
ਹੂੰ।
ਮੈਂ ਕਿਹਾ ਯਾਰ ਕਿੰਨੇ ਦੀ ਦੇਵੇਂਗਾ? ਕਹਿੰਦਾ ਸਾਰੇ ਪੀਸ ਨੇ। ਮੈਂ ਕਿਹਾ ਸਾਰੇ ਕਿੰਨੇ? ਕਹਿੰਦਾ 12 ਪੀਸ ਨੇ, ਕਹਿੰਦਾ 300 ਚ ਚੱਕ। ਮੈਂ ਦੀਪੂ ਨੂੰ ਆਖਿਆ, ਮੈਂ ਦੀਪੂ ਇਹ ਕਹਿੰਦਾ ਹਾਂ। ਮੈਂ ਸਾਲਾ 150 ਤੈਨੂੰ ਆਊ, 150 ਮੈਨੂੰ ਆਊ, ਚੱਕ ਓਏ। ਭਾਈ ਇਸ ਤਾਂ ਕੀ ਕਰਿਆ ਉਹ ਹਾਂ।
ਵੀ ਵੀ ਛੇ ਛੇ ਪੀਸ ਆਉਂਦੇ ਨੇ।
ਹਾਂ, ਉਹ ਲਿਆ ਭਾਈ, ਉਹ ਲੈ ਕੇ ਆਇਆ। ਉਹ ਸਾਨੂੰ ਕੀ ਪਤਾ ਸੀ ਵੀ ਕੰਜਰਾਂ ਦੀ ਇੱਕੇ ਆਏ, ਪਤਾ ਨੀ ਕਿਹੜੇ ਹਿਸਾਬ ਨਾਲ ਤੈਅ ਮਾਰੀ ਹੁੰਦੀ ਯਾਰ ਉਹਦੀ, ਐ ਕਰ ਕਰੋ ਐ ਜੇ ਲੱਲਾ ਭੱਬਾ ਐ।
ਨਾ ਇੱਕ ਇੱਕ ਲੋਈ ਦੀ ਹੈ।
ਇੱਕ ਲੋਈ ਉਹਦੇ ਤੈਅ। ਭਾਈ ਤਾਂ ਯਾਰ ਜਾਣਾ ਭਾਈ, ਅਸੀਂ ਤਾਂ ਕਰਤੇ ਨੇ 300 ਰੁਪਇਆ ਉਹਨੂੰ ਮਾਰਿਆ। ਉਹ ਤਾਂ ਸਾਡੇ ਦੇਖਦੇ ਦੇਖਦੇ ਪਤਲੀ ਗਲੀ ਹੋ ਗਿਆ। ਉਹ ਦੀਪੂ ਐ ਅੰਦਰ ਧਰ ਕੇ, ਦੀਪੂ ਕਿਤੇ ਦੀਪੂ ਨੂੰ ਐ ਹੋ ਗਿਆ ਵੀ ਹਾਂ ਚੱਲ ਵਧੀਆ ਅੱਡੋ ਅੱਡ ਹੁਣੇ ਕਰ ਲੈਣੇ ਆ, ਵੀ ਕਦੇ ਸੀਰਾ ਬੇਈਮਾਨ ਨਾ ਹੋ ਜੇ।
ਵੀ ਤਿੰਨ ਤਿੰਨ ਵੰਡ ਲੈਂਦੇ ਆ।
ਹਾਂ, ਉਹ ਦੀਪੂ ਨੇ ਆਖਿਆ ਵੀ ਤਾਂ ਵਧੀਆ। ਉਹ ਜਦੋਂ ਨੂੰ ਮੈਂ ਆਏ ਉਹਦੇ ਲਵੇ ਜੇ ਗਿਆ, ਦੀਪੂ ਨੇ ਰੌਲਾ ਪਾਤਾ। ਮੈਂ ਕਿਹਾ ਕੀ ਹੋ ਗਿਆ ਓਏ? ਉਹ ਕਹਿੰਦਾ ਸੀਰੇ, ਮਾਂ ਕਹਿੰਦਾ ਇਹ ਕਾ ਉਹ ਮਹਾ ਕੰਜਰਾਂ ਦੇ ਕਈ ਤਾਂ ਜਰਾ ਹੈਗੇ ਤੇ ਆਏ। ਕਹਿੰਦਾ ਨਹੀਂ ਨਹੀਂ ਭਾਈ। ਉਹ ਮਹਾ ਭਾਈ ਯਾਰ ਜਾਦੂ ਵਾਂਗੂ ਕੀ ਹੋ ਗਿਆ ਆਪਣੇ ਨਾਲ ਇਹ? ਨਹੀਂ, ਮਹਾ ਨਹੀਂ ਯਾਰ। ਉਹ ਕਹਿੰਦਾ ਨਹੀਂ ਭਾਈ ਯਾਰ, ਫੇਰ ਉਹੀ ਗੱਲ ਆ। ਕਹਿੰਦਾ ਇਹਦਾ ਤੈਂ ਹੀ ਪਤਾ ਨਹੀਂ ਕਿਵੇਂ। ਉਹ ਮਹਾ ਭਾਈ ਦਾ ਬੜੀ ਚੀਜ਼ ਭਾਈ। ਮੈਂ ਭੱਜ ਕੇ ਵੀ ਗਿਆ ਗਲੀ 'ਚ, ਮੈਂ ਕਿਹਾ ਚੱਲ ਪਕੜ ਲੈਣੇ ਉਹਨੂੰ। ਉਹ ਕਿੱਥੇ ਲੱਭਦਾ ਗਾ, ਉਹਦਾ ਮਿੱਟੀ ਤੇ ਕੰਜਰ ਦਾ ਗਾਇਬ ਹੋ ਗਿਆ।
ਅੱਛਾ, ਤੇ ਛੇ ਸੌ ਦੇ ਤੇ ਇੱਕ ਲੋਈ ਦੇ ਗਏ।
ਹਾਂ, ਅਸੀਂ ਹੋਰ ਅਸੀਂ ਦੇਖਦੇ ਰਹੇ, ਅੱਧੀ ਮਾਂ ਤੂੰ ਲੈ ਲਾ ਹੁਣ ਅੱਧੀ ਮੈਨੂੰ ਦੇ ਦੇ ਭਾਈ ਹੋਰ।